ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਆਪਣੇ ਚੈਨਲ ਤੁਹਾਡੇ sandhu badarpuria dairy farm। ਆਸ ਕਰਦੇ ਹਾਂ ਜੋ ਵੀ ਭੈਣ ਭਰਾ ਜੁੜੇ ਆ, ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ ਚ ਹੋਗੇ। ਰਿਕੁਐਸਟ ਬੇਨਤੀ ਕਰਦੇ ਆ ਸਾਰੇ ਭੈਣ ਭਰਾਵਾਂ ਨੂੰ, ਚੈਨਲ ਨੂੰ ਮੇਰੇ ਵੀਰ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਸੈੱਟ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਅੱਜ ਪਹੁੰਚ ਚੁੱਕੇ ਆ ਪਿੰਡ ਮਾਛੀਕੇ ਤੇ ਜ਼ਿਲ੍ਹਾ ਲੱਗਦਾ ਸ਼੍ਰੀ ਨੂੰ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਸੱਜਣੋਂ ਪੱਟੀ। ਬਾਈ ਰਾਜਪਾਲ ਦੇ ਫਾਰਮ ਤੇ ਪਹੁੰਚ ਚੁੱਕੇ ਆ। ਤਿੰਨ ਕੁ ਵਹਿੜਾਂ ਤੇ ਜਿਹੜੀ ਇੱਕ ਝੋਟੀ ਤਾਜੀ ਸੂਈ ਸਵਾਈ ਜਿਹੜੀ ਆ, ਤੁਹਾਨੂੰ ਸਾਰੇ ਪਸ਼ੂ ਦੀ ਡਿਟੇਲ ਲੈ ਕੇ ਸਾਂਝੀ ਕਰਾਵਾਂਗੇ। ਰਿਕੁਐਸਟ ਬੇਨਤੀ ਕਰਦੇ ਆ, ਕਿਤੇ ਵੀ ਖਰੀਦਦਾਰੀ ਕਰਦੇ ਜੇ, ਇੱਕ ਟਾਈਮ ਦੋ ਟਾਈਮ ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਤੁਹਾਡਾ ਫਰਜ਼ ਹੈ ਪੈਸੇ ਲਾਉਣੇ, ਸਾਡਾ ਕੰਮ ਹੈ ਵੀਡੀਓ ਨੂੰ ਬਣਾਉਣਾ ਸਿਰਫ ਆਈ। ਤੇ ਬਾਕੀ ਐਂਡ ਤੱਕ ਜੁੜਿਓ, ਵੇਖ ਕੇ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਆਪਣੀ ਕੋਈ ਖਰੀਦਦਾਰੀ ਭੈਣ ਭਰਾ ਕਰ ਲਈ ਤੇ ਬਹੁਤ ਵੱਡੀ ਗੱਲ ਆ। ਜੇ ਸ਼ੇਅਰ ਕਰੋਗੇ, ਕੋਈ ਵੇਖੂਗਾ ਤਾਂ ਫਿਰ ਹੀ ਭੈਣ ਭਰਾ ਕੋਈ ਖਰੀਦਦਾਰੀ ਕਰ ਸਕੂਗਾ।
ਡਾਲ ਦੇ, ਡਾਲ ਦੇ।
ਇਹ 'ਚ ਹਰ ਇੱਕ ਦਾ ਹੀ ਭਲਾ, ਕਿਉਂਕਿ ਕਰੋਗੇ।
ਇੱਧਰ ਗਾਈ ਬਾਹਰ।
ਅਸੀਂ ਤੁਹਾਡੀ ਅਰਦਾਸ ਕਰਦੇ ਰਹਿੰਦੇ ਹਾਂ ਚੜ੍ਹਦੀ ਕਲਾ ਦੀ ਤੇ ਕਿਸੇ ਦਾ ਭਲਾ ਹੋ ਜੇ, ਕੀਤੀ ਹੋਈ ਅਰਦਾਸ ਸਤਿਗੁਰ ਦੇ ਘਰ ਮਨਜ਼ੂਰ ਹੋ ਜੇ। ਠੀਕ ਹੈ ਜੀ, ਤੇ ਕਰੀਏ ਗੱਲਬਾਤ ਬਾਈ ਰਾਜਪਾਲ ਨਾਲ ਤੇ ਲਈਏ ਡਿਟੇਲ। ਲਓ ਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ ਬਾਈ ਜੀ?
ਚੜ੍ਹਦੀ ਕਲਾ ਕਰਦੀ ਹੈ ਬਾਬੇ ਦੀਪ ਸਿੰਘ ਦੀ ਕਿਰਪਾ ਮਹਾਰਾਜ ਦੀ।
ਸ਼ੁਕਰ ਹੈ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਹੀ ਉੱਡੇ ਫਿਰਦੇ ਆ।
ਹਾਂਜੀ ਹਾਂਜੀ।
ਤੇ ਆਪਾਂ ਉਸ ਤਰ੍ਹਾਂ ਕਾਹੇ ਜੋਗੇ ਨਹੀਂ ਆ।
ਨਾ ਨਾ, ਉਹਨਾਂ ਤੋਂ ਬਿਨਾਂ ਆਪਾਂ ਕਾਹੇ ਜੋ।
ਬਸ ਜੀ ਬਸ। ਹੋਰ ਚਲਾਈ ਜਾਂਦੇ ਕਾਰੋਬਾਰ?
ਹਾਂਜੀ ਹਾਂਜੀ, ਚੱਲੀ ਜਾਂਦੀ ਥੋੜਾ।
ਨਾਮ?
ਨਾਮ ਰਾਜਪਾਲ ਸਿੰਘ, ਪਿੰਡ ਮਾਛੀਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ ਲੱਗਦਾ, ਇਧਰੋਂ ਮੁਕਤਸਰ ਸਾਹਿਬ ਲਾਗੇ ਲੱਗ ਜਾਂਦੇ ਆਪਣਾ।
ਹਾਂ ਹਾਂ, ਠੀਕ, ਹਾਂ
ਮਖੂ ਜੀਰਾ ਵੀ ਬਰਾਬਰ ਦੇ ਸਾਰੇ ਸ਼ਹਿਰ ਆਪਾਂ ਨੂੰ 40 45 45 ਕਿਲੋਮੀਟਰ ਹੀ ਲੱਗਦਾ।
ਆ ਠੀਕ। ਤੇ ਨੰਬਰ?
8728055139।
ਠੀਕ ਆ। ਤੇ ਮੱਝ ਤੋਂ ਕਰੀਏ ਸ਼ੁਰੂ।
ਹਾਂਜੀ, ਮੱਝ ਤੋਂ
ਲਓ ਜੀ, ਮੱਝ ਤੋਂ ਕਰਦੇ ਹਾਂ। ਕੱਟੀ ਤੇ ਮਗਰ ਕੱਟਾ ਹੈ, ਕੱਟਾ ਆ ਗਿਆ ਜੀ ਮਗਰ ਆ ਬੱਚਾ ਜੀ, ਤੇ ਮੇਲ ਕਾਫ ਆ ਗਿਆ।
ਕੱਟਾ ਕੱਟਾ। ਇੱਧਰ ਡੰਗਰਾਂ ਗਾੜੀ ਸਿੱਧੇ
ਤੇ ਮੱਝ ਜਿਹੜੀ ਆ ਕਿੰਨਵਾਂ ਸੂਆ ਬਾਈ ਰਾਜ ਸਾਹਿਬ?
ਦੂਜੇ ਸੂਏ ਸੂਈ ਹੈ।
ਦੂਜਾ ਸੂਆ ਸੂਈ ਆ। ਰੈਡੀ ਦੁੱਧ ਕਿੰਨਾ?
ਦੁੱਧ 12 ਲੀਟਰ ਹੈ, ਤੁਸੀਂ 11 ਦੀ ਗਰੰਟੀ ਦਿੰਦੇ।
11 ਕਿਲੋ ਚੋਣ ਓਕੇ।
ਹਾਂਜੀ, ਚੋਣ ਬਿਲਕੁਲ।
ਥਾਂ ਨਹੀਂ ਚੰਗਾ ਲੱਗਾ ਹਨਾ ਮੈਂ ਇਹਨੂੰ।
ਹਾਂਜੀ ਹਾਂਜੀ।
ਲਓ ਜੀ, ਕਿਆ ਬਾਤ ਆ, ਨਾੜ ਨੋੜ ਬੜੀ ਆ ਤੇ ਵੇਖ ਸਕਦੇ ਜੇ ਐਨ।
ਕਰੀ ਕਰੀ
ਤੇ ਕਰਾਈਏ ਇਹਦੇ ਖੋਲ ਖਾਲ ਕੇ ਦਰਸ਼ਨ। ਲਓ ਜੀ, ਬਿੱਲੀ ਮਣਕੀ ਅੱਖ ਤੇ ਬਾਕੀ ਕਾਲੀ। ਲਓ ਜੀ, ਲਾਇਓ, ਮੋੜ ਲਿਆਓ ਜੀ। ਬਾਕੀ ਪਿੱਛੋਂ ਬਣਦੀ ਥਾਂਦੀ ਚੰਗੀ ਆ ਨਾ?
ਹਾਂਜੀ ਹਾਂਜੀ, ਉਹ ਤਾਂ ਮੱਝ ਨੇ ਆ ਕੇ ਪੱਠੇ ਨਹੀਂ ਖਾਦੇ, ਜੀ ਨਹੀਂ ਲਾਇਆ, ਘਰ ਚੋਂ ਆਈ ਸੀ।
ਹਾਂ, ਕੱਦ ਬੁੱਤ ਵੀ ਚੰਗਾ।
ਰਾਤ ਦੀ ਆਈ ਆਪਣੇ ਕੋਲ।
ਠੀਕ ਆ। ਵਿਰਲ ਵੁਰਲ ਬੜੀ ਸੋਹਣੀ ਆ ਹਨਾ।
ਹਾਂਜੀ ਹਾਂਜੀ
ਲਓ ਜੀ, ਵਿਰਲ ਵੁਰਲ ਚੰਗੀ ਝੋਟੀ ਦੀ, ਕੱਦ ਬੁੱਤ ਵੀ ਵੱਡਾ, ਕੋਈ ਛੋਟੀ ਨਹੀਂ ਆ। ਠੀਕ ਹੈ ਜੀ। ਲਓ ਜੀ, ਮਗਰ ਕੱਟਾ ਮੇਲ ਕਾਫ ਵੇਖ ਲਓ, ਅੰਦਾਜ਼ਾ ਲਾ ਲਿਓ 20 ਦਿਨਾਂ ਦਾ ਜਾਂ ਮਹੀਨੇ ਦਾ। ਤੇ ਦੁੱਧ 11 ਕਿੱਲੋ ਹਨਾ?
ਹਾਂਜੀ, ਦੁੱਧ 12 ਹੀ ਆ, ਚਲੋ 11 ਹੀ ਲਾਓ।
ਠੀਕ ਹੈ। ਤੇ ਦੇ ਕਿੰਨੇ ਦਈਏ?
ਸੰਧੂ ਸਾਹਿਬ, ਝੋਟੀ ਲੱਖ ਰੁਪਏ ਦੀ ਆ।
ਹੈਗੀ ਆ,
ਆਪਾਂ ਪਰ ਲੱਖ ਦੀ 90,000 ਦੀ ਦੇ ਦਾਂਗੇ।
ਮੈਨੂੰ ਪਤਾ, ਹੋਰ ਦਾ ਮਾਨ ਕਰ ਦੇਣਾ।
85 ਦੀ ਦੇ ਦਾਂਗੇ।
ਹੋਰ ਦੋ ਛੱਡ ਦਈਏ,
83 ਦੀ ਦੇ ਦਾਂਗੇ।
ਇੱਕ ਹੋਰ ਜਾਣ ਦਈਏ,
ਦੇ ਦਾਂਗੇ ਸੰਧੂ ਸਾਹਿਬ, 82 ਦੀ ਦੇ ਦਾਂਗੇ। ਹੋਰ ਦੱਸੋ ਕੀ ਆ?
82 ਦੀ। ਮੈਂ ਨਾ ਬਹੁਤ ਵਧੀਆ, ਗੁੱਡ ਗੁੱਡ ਬਿਲਕੁਲ ਤੁਹਾਡਾ ਰੇਟ ਸਹੀ ਆ, ਕਿਉਂਕਿ ਬੜੀ ਬਾਹਰ ਮਾਰਕੀਟ ਦੇ ਹਿਸਾਬ ਨਾਲ ਸਹੀ ਆ।
ਠੀਕ ਹੈ, thank you. ਹਾਂ, ਮੱਝਾਂ ਦਾ ਨਾ ਰੇਟ ਬੜੇ ਆ, ਦਿੰਦਾ ਕੋਈ ਨਹੀਂ।
ਝੋਟੀ ਆ, ਸੋਹਣਾ ਰੇਟ।
ਝੋਟੀ ਆ, ਸੋਹਣੀ ਆ, ਦੁੱਧ 12-13 ਲੀਟਰ ਖੁੱਲਾ ਦਿੱਤੀ ਜਾਣਾ ਇਹਨੇ।
ਹਾਂ, ਨਹੀਂ ਸੋਹਣੀ ਆ। ਤੇ ਬਾਕੀ ਆ ਵੈੜ ਕਾਲੀ ਗੱਭਣ ਆ ਤੇ ਸੂਈ ਆ, ਗੱਭਣ ਆ, ਕਿਆ ਬਾਤ ਆ।
ਹਾਂਜੀ, ਕਾਲੀ ਗੱਬਣ, ਗੱਬਣ ਸੂਣ ਵਾਲੀ ਹੈ ਜੀ। ਹਾਂਜੀ, ਬੜੀ ਠੰਡੀ ਸੀਲ ਆ ਗਈ।
ਠੰਡੀ ਬੜੀ ਹਨਾ। ਵਾਹ ਜੀ ਵਾਹ, ਭਾਵੇਂ ਇਸ ਤਰ੍ਹਾਂ ਹੀ ਥੱਲੇ ਬਹਿ ਜਾਈਏ।
ਹਾਂਜੀ, ਇਸ ਤਰ੍ਹਾਂ ਹੀ ਆਵੇ ਭੈਣ ਭਰਾ ਹੁਣ ਆਪਾਂ ਤਿੱਬ ਕੇ ਵਿਖਾ ਦਿੰਦੇ ਇਧਰ ਇੱਥੇ।
ਲਾ ਅੱਛਾ ਜੀ, ਬੌਲਾ ਆਉਣ ਡਿਆ ਸੱਜਣੋ।
ਹਾਂਜੀ, ਬੜਾ ਹੁਣ ਇਧਰ।
ਲਓ ਜੀ ਲਓ, ਠੀਕ ਹੈ ਜੀ। ਲਓ ਜੀ, ਗੂੰ ਤੇ ਬੌਲਾ ਆਉਣ ਡਿਆ ਤੇ ਗੱਭਣ ਵੀ। ਬਸ ਕਰੋ ਜੀ, ਜਿਹੜਾ ਕੋਈ ਲਊ ਭੈਣ ਭਰਾ ਸੌਦਾ ਕਰੂਗਾ, ਉਹ ਆਪਣੀ ਫਿਰ ਵੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਵੇ।
ਹਾਂਜੀ, ਨਾ ਫਰਕ ਕਰ ਲੈ ਆ ਚਾਰੇ ਥਣ ਵੜਦੇ ਆ।
ਠੀਕ ਆ, ਠੀਕ ਆ ਬਾਈ ਜੀ। ਲਓ ਜੀ ਲਓ, ਖੁੱਲ ਗਏ। ਤੋਰਾ ਤਾਰਾ ਹੁਣ ਕਰਾ ਦਈਏ ਕਰਮ ਵਾਲੀ ਦਾ ਚੈੱਕ। ਤੇ ਕਿੰਨਵਾਂ ਸੂਆ ਵੀਰ ਆ ਗਈ ਏ?
ਤੀਜੇ ਸੂਏ ਸੂਣੀ ਯਾਰ ਕੀ।
ਠੀਕ ਆ, ਜਰਸੀ ਕ੍ਰੋਸ ਆ ਗਿਆ।
ਹਾਂਜੀ ਹਾਂਜੀ, ਦੁੱਧ 20-22 ਲੀਟਰ ਭਰਦੀ ਆ।
ਠੀਕ। ਅੱਛਾ ਜੀ,
ਹਾਂਜੀ, ਗਰੰਟੀ ਦਵਾਂਗੇ ਆਪਾਂ 20 ਲੀਟਰ ਦੀ।
ਠੀਕ ਆ ਜੀ, ਠੀਕ ਆ। 20-22 ਕਿਲੋ ਦੁੱਧ ਭਰਦੀ ਆ ਤੇ ਬਾਕੀ ਤੀਜਾ ਸੂਆ ਹਨਾ, 20 ਲੀਟਰ ਦੁੱਧ।
ਹਾਂਜੀ ਹਾਂਜੀ, ਗਰੰਟੀ 20 ਲੀਟਰ ਦੀ ਉਹ ਆਪਣੀ। ਬਾਕੀ ਸਾਂਭ ਕਰਕੇ ਭੁੱਕੀ ਬੰਨ ਕੇ ਨਹੀਂ।
ਲਓ, ਸਾਂਭ ਕਰੂ ਤੇ 20 ਕਿਲੋ ਜਾਊ, ਜੇਲ੍ਹ ਜਾ ਕੇ ਬੰਦ ਹੋਊ ਤੇ ਫਿਰ ਕਿੱਥੋਂ ਝੋਲੂ ਦੁੱਧ ਆਪਦੀ ਸੇਵਾ ਦਾ।
ਹਾਂਜੀ ਹਾਂਜੀ, ਆ ਫਿਰ 20 ਕਿਲੋ ਹੋ ਜਾਣਾ ਇਹ ਵਾਲਾ ਬਾਕੀ ਅਸੀਂ ਇਹਦੇ ਥੱਲੇ 20 16 ਬੋਲ।
ਠੀਕ ਹੈ। ਹੁਣ ਤਾਂ ਵੇ ਰਜਾਈਆਂ ਏ, ਜਿਹੜਾ ਭੈਣ ਭਰਾ ਜਾ ਕੇ ਪੱਠੇ ਨਹੀਂ ਪਾਉਂਦਾ ਉਹਨੇ ਦੁੱਧ ਕਿੱਥੋਂ ਦੇ ਦੇਣਾ। ਲਓ ਜੀ, ਟਿੱਪਣ ਟੁੱਪਣ ਸੱਜਣੋਂ ਚੰਗੇ ਆ। ਬਾਕੀ ਆ ਕੇ ਆਪਣੀ ਜਿਹੜੀ ਨਰਖ ਤੇ ਪਰਖ ਤੁਹਾਡਾ ਕੰਮ ਹੀ ਕਰਨਾ ਆ ਕੇ। ਠੀਕ ਆ। ਲਓ ਜੀ ਬਾਈ ਰਾਸਿਆਂ ਦਾ ਰੇਟ ਕੀ ਰਹਿ ਗਿਆ?
ਰੇਟ ਸੰਧੂ ਸਾਹਿਬ ਇਹਦਾ ਫੋਨ ਤੇ ਕਰ ਲਾਂਗੇ ਆਪਾਂ।
ਫੋਨ ਤੇ ਹੀ?
ਹਾਂਜੀ ਹਾਂਜੀ,
ਅੱਛਾ ਠੀਕ ਹੈ ਜੀ। ਤੇ ਨਹੀਂ ਅੱਗੇ ਤਾਂ ਤੁਸੀਂ ਸਾਰੀਆਂ ਦਾ ਕਰਦੇ, ਚੱਲ 100।
ਜਾਇਜ਼ ਕਰਾਂਗੇ ਬਿਲਕੁਲ, ਇਹਦਾ ਜਾਇਜ਼ ਹੀ ਕਰਾਂਗੇ।
ਅੱਛਾ ਜੀ, ਠੀਕ ਆ।
ਹਾਂਜੀ ਹਾਂਜੀ,
ਇਹ ਵੈੜ ਕਿੰਨਵਾਂ ਸੂਆ ਸੂਈ ਆ?
ਇਹ ਸੂਈ ਆ ਰਾਤ ਦੀ।
ਰਾਤ ਦੀ ਦੂਜਾ ਸੂਆ, ਕਿਆ ਬਾਤ ਆ।
ਹਾਂਜੀ, ਦੂਜੇ ਸੂਈ ਸੂਈ ਆ।
ਮਗਰ ਵੱਛਾ ਚਿੱਟਾ ਹਨਾ, ਵਾਈਟ ਵੱਛਾ ਦਿੱਤਾ ਸੱਜਣੋ, ਵਾਈਟ ਕਲਰ ਦਾ।
ਹਾਂਜੀ ਹਾਂਜੀ, ਮੇਰੇ ਕਾ ਚਿੱਟਾ। ਹਾਂਜੀ ਹਾਂਜੀ।
ਥਣ ਥੁਣ ਚੰਗਾ ਲੱਗਾ। ਬੌਲਾ ਕਿੰਨਾ ਗਾ?
ਬਹੁਤ ਬੋਲਾ 10-11 ਲੀਟਰ ਹੈਗਾ ਦੁੱਧ, ਇਹਦੀ 20 ਤੋਂ ਪਲੱਸ ਹੀ ਦਊਗੀ ਇਹ।
ਅੱਛਾ ਜੀ, ਵੱਛੀ ਚੰਗੀ ਹੈ ਨਾ।
ਹਾਂਜੀ,
ਸੂਆ ਕਿੰਨਵਾਂ ਹੋਊ?
ਸੂਆ ਦੂਜੇ ਸੂਈ ਆ।
ਦੂਜਾ ਸੂਆ। ਲਓ ਜੀ, ਦੂਜਾ ਸੂਆ ਸੱਜਣੋ, ਸੋਹਣੀ ਵੱਛੀ ਪੂਰੀ ਰੰਗਬਾਜ਼। ਲਓ ਜੀ, ਤੋਰਾ ਤਾਰਾ ਤੁਹਾਨੂੰ ਕਰਾ ਦਿੰਦੇ ਚੈੱਕ। ਥਣ ਬਹੁਤ ਕੰਮ ਦਾ ਲੱਗਾ, ਠੀਕ ਹੈ ਜੀ। ਥਣ ਪੂਰਾ ਕਮਾਲ ਦਾ, 10 ਤੋਂ 11 ਕਿਲੋ ਬੌਲਾ।
ਦੇਖ ਲੈ ਮੈਨੂੰ।
ਲਓ ਜੀ ਲਓ, ਰਾਤ ਦੀ ਸੂਈ ਸੱਜਣੋ। ਜੇ ਯਾਰ ਓਕੇ ਪੈ ਗਈ ਜੀ।
ਓਕੇ ਓਕੇ, ਵੀਡੀਓ ਹੈਗੀ ਬਕਾਇਦਾ ਆਪਣੇ ਕੋਲ।
ਠੀਕ ਹੈ ਜੀ। ਦੁੱਧ 20 ਕਿਲੋ ਪਾਜੂ ਹਨਾ।
ਹਾਂਜੀ, 20 ਤੋਂ ਪਲੱਸ ਹੀ ਕਰੂਗੀ, 20 ਲੀਟਰ।
ਥਾਨ ਥੁਣ ਬਹੁਤ ਸੋਹਣਾ। ਮੋੜ ਲਿਆਓ, ਕੋਈ ਨਹੀਂ, ਤਾਜੀ ਸੂਈ ਕਰਕੇ ਬੱਚੇ ਬੁੱਚੇ ਦਾ ਪਸ਼ੂ ਕਰਦਾ। ਲਓ ਜੀ ਲਓ ਜੀ,
ਇਸ ਤਰ੍ਹਾਂ ਰਹਿੰਦੀ ਹੈ ਨਾ।
ਬਹੁਤ ਸੋਹਣੀ। ਤੇ ਇਹਦਾ ਫਿਰ ਮੁੱਲ ਕੀ ਰਹਿ ਗਿਆ?
ਇਹਦਾ ਸੰਧੂ ਸਾਹਿਬ ਮੁੱਲ ਤਾਂ 70,000 ਆ।
70।
ਹਾਂਜੀ,
ਤੇ ਦੇਣੀ ਕਿੰਨੇ ਦੀ ਆ?
65 ਦੀ ਦੇ ਦਾਂਗੇ,
ਹੋਰ ਕਿੰਨੇ ਦੇ ਦਈਏ?
ਹੋਰ 1000 ਛੱਡ ਦਾਂਗੇ।
ਹੋਰ ਕਰੀਏ
ਚਲੋ 63 ਦੀ ਦੇ ਦਾਂਗੇ।
ਪੂਰੇ 60 ਦੀ ਕਰੀਏ।
ਨਹੀਂ, ਧੱਕਾ ਆਇਆ।
ਨਹੀਂ ਹੁੰਦਾ, ਮੋੜਿਆ ਨਹੀਂ ਤੂੰ ਆਖਾ ਤੇ ਨਾ ਮੋੜੋ, ਜਾਂ ਦੋ 60 ਦੀ।
ਚਲ 62 ਦੀ ਦੇ ਦਾਂਗੇ। ਚੱਲ ਪਾ।
ਠੀਕ ਆ ਜੀ ਸੱਜਣੋ, 60,000 ਦੀ ਇਹ ਵੈੜ ਹੋ ਜਾਊਗੀ। 20 ਕਿਲੋ ਦੁੱਧ ਜਿਹੜਾ ਭਰੂਗੀ ਤੇ ਹੁਣ 11 ਕਿਲੋ ਬੌਲਾ ਰਾਤ ਦੀ ਸੂਈ ਥੱਲੇ। ਤੇ ਚੌਥੇ ਨੰਬਰ ਤੇ ਵਿਖਾਈਏ ਜਰਸੀ ਕਾਲੀ ਹਨਾ।
ਹਾਂਜੀ, ਅੱਛੀ ਆ ਕਾਲੀ ਜਰਸੀ ਦਾ।
ਹਾਂ, ਮੌਕੇ ਦਾ ਦੁੱਧ ਵੀਰ ਜੀ ਕਿੰਨਾ ਦਾ? ਮਗਰ ਬੱਚਾ 13 ਕਿਲੋ ਮੌਕੇ ਦਾ ਦੁੱਧ।
ਇਹਦੇ ਥੱਲੇ 13 ਲੀਟਰ ਹੈਗਾ।
ਇਹਨੂੰ ਕੱਢ ਲਿਓ। ਥਾਂ ਤੁਹਾਨੂੰ ਵੇਖ ਸਕਦੇ ਜੇ। ਸੂਆ ਕਿੰਨਵਾਂ?
ਦੂਜੇ ਸੂਈ ਹੈ।
ਦੂਜੇ।
ਹਾਂਜੀ ਹਾਂਜੀ।
ਠੀਕ ਆ। ਥਾਣ ਪਹਿਲਾਂ ਵਾਲਾ ਤੇ ਉਹਦੇ ਸੂਆ ਦੂਜਾ।
ਆਹੋ, ਪਹਿਲੇ ਨਹੀਂ ਹੋ ਸਕਦੀ, ਦੂਜੇ ਵੀ।
ਹਾਂ, ਬੋਦੀ ਵਾਲੀ ਵੱਛੀ ਆ। ਲਓ ਜੀ ਲਓ,
ਛੱਡ ਗਈ ਲਗਾ ਵੇਖ ਲਾ, ਦੋ ਪਾਇਆ।
ਲਓ ਜੀ ਲਓ, ਲਾਇਓ ਮੋੜ ਲਿਓ। ਲਓ ਜੀ ਲਓ ਜੀ, ਤੇ ਇਹ ਕਿੰਨੇ ਦੀ ਵੀਰ ਦੇ ਦੇਣੀ ਆਪਾਂ ਪੱਕੀ?
40,000 ਦੀ ਵੱਛੀ ਦੇ ਦਾਂਗੇ।
40 ਦੀ। ਮਾਨ ਤਾਨ ਕਰਕੇ ਕਿੰਨੇ ਦੇ ਦਈਏ?
38 ਦੀ ਦੇ ਦਾਂਗੇ।
ਬੱਚਾ ਚੁੰਗੀ ਜਾਂਦਾ ਜੀ। 38 ਦੀ। ਹੋਰ ਕੋ ਕਰਦੇ ਚੱਲ।
ਹਾਂਜੀ।
ਹੋਰ ਕਰਦੇ।
ਹਜ਼ਾਰ ਹੋਰ ਛੱਡ ਦਾਂਗੇ।
35 ਦੀ ਜਾਣ ਦੇ।
ਚਲ ਜਾਣ ਦੋ ਸੰਧੂ ਸਾਹਿਬ, ਤੁਹਾਨੂੰ ਨਹੀਂ ਮੋੜਨਾ ਪਰ 35 ਦੇਣ ਵਾਲੀ ਹੈਗੀ।
ਹੈਂ? ਠੀਕ ਆ। 35,000 ਦੀ ਸੱਜਣੋ ਇਹ ਵੱਛੀ ਮਿਲ ਜੂਗੀ। ਠੀਕ ਆ ਜੀ। ਦੁੱਧ 13 ਕਿਲੋ ਮੌਕੇ ਦਾ, ਥਾਂ ਤੁਸੀਂ ਵੇਖ ਸਕਦੇ ਜੇ। ਠੀਕ ਆ। ਸੂਆ ਪਹਿਲਾ ਵੀ ਲਾ ਸਕਦੇ, ਦੂਜਾ ਵੀ ਲਾ ਸਕਦੇ ਜੀ। ਇਹੋ ਪਸ਼ੂ ਵੀਰ ਦੇ ਨਿਰਖ ਪਰਖ ਕਰਿਓ। ਸਤਿ ਸ਼੍ਰੀ ਅਕਾਲ ਜੀ।